ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਇਤਿਹਾਸ ਪੜ੍ਹੀਏ ਤੇ ਇੱਕ ਵਾਰ ਮਨ ਹੈਰਾਨ ਹੋ ਜਾਂਦਾ। ਉਹਨਾਂ ਨੇ ਕੇਵਲ 42.75 ਵਰ੍ਹੇ ਮਨੁੱਖਾ ਦੇਹੀ ਵਿੱਚ ਗੁਜ਼ਾਰੇ। ਉਹਨਾਂ ਨੇ ਜੁਗਾਂ ਜਿੱਡਾ ਕਰਮ ਕਰਕੇ ਵਿਖਾਤਾ। ਮਹਾਰਾਜ ਜੀ ਨੇ ਕਲਮ ਚੁੱਕੀ, ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਹਜ਼ਾਰਾਂ ਹੀ ਛੰਦ ਲਿਖੇ। ਜੇ ਉਹਨਾਂ ਤਲਵਾਰ ਚੁੱਕੀ, ਇੱਕ, ਦੋ, ਤਿੰਨ, ਚਾਰ ਨਹੀਂ, 14 ਲੜਾਈਆਂ ਲੜੀਆਂ ਤੇ ਇੱਕ ਵੀ ਲੜਾਈ ਜ਼ਰ ਜੋਰੂ ਜ਼ਮੀਨ ਬਦਲੇ ਨਹੀਂ ਲੜੀ। ਉਹਨਾਂ ਨੇ ਸਾਰੀਆਂ ਜੰਗਾਂ ਧਰਮ ਦੀ ਖਾਤਰ ਲੜੀਆਂ। ਇਸ ਕਰਕੇ ਵਿਸ਼ਵ ਦੇ ਧਾਰਮਿਕ ਪਿਤਾ ਹੋ ਸਕਦੇ ਆ ਤੇ ਕੇਵਲ ਤੇ ਕੇਵਲ ਗੁਰੂ ਗੋਬਿੰਦ ਸਿੰਘ ਮਹਾਰਾਜ। ਇਤਿਹਾਸ ਪੜ੍ਹ ਕੇ ਵੇਖੋ, 7 ਮਹੀਨੇ ਤੇ 19 ਦਿਨ ਮਹਾਰਾਜ ਦੇ ਕਿਲ੍ਹੇ ਨੂੰ, ਅਨੰਦਪੁਰ ਸਾਹਿਬ ਨੂੰ ਘੇਰਾ ਪਿਆ ਰਿਹਾ। ਤੇ ਘੇਰਾ ਲੰਮਾ ਹੋਣ ਦਾ ਕਾਰਨ ਸੀ, ਔਰੰਗਜ਼ੇਬ ਦਿਆਂ ਜਰਨੈਲਾਂ ਨੇ ਇਹ ਅਜ਼ਮਾ ਕੇ ਵੇਖ ਲਿਆ ਸੀ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਇਸ ਤਰ੍ਹਾਂ ਜਿੱਤਿਆ ਹੀ ਨਹੀਂ ਜਾ ਸਕਦਾ। ਉਹਨੇ ਲਿਖਤੀ ਰੂਪ ਵਿੱਚ ਲਿਖ ਕੇ ਦੇਤਾ ਵੀ ਤੁਸੀਂ ਜੰਗ ਲੜੋ ਨਾ, ਚਾਰ ਚੁਫੇਰਿਓਂ ਕਿਲ੍ਹੇ ਨੂੰ ਘੇਰਾ ਪਾ ਲਓ, ਅੰਦਰ ਰਸਦਾਂ ਜਾਣੀਆਂ ਬੰਦ ਹੋ ਜਾਣਗੀਆਂ, ਭੁੱਖ ਦੇ ਦੁੱਖ ਨਾਲ ਸਿੱਖ ਆਪਣੇ ਆਪ ਕਿਲ੍ਹਾ ਛੱਡ ਦੇਣਗੇ। ਸਿੱਖੋ, ਇਸ ਜੀਵਨ ਨੂੰ ਸਭ ਤੋਂ ਪਹਿਲਾਂ ਜੀਣ ਦੀ ਲੋੜ ਹੈ ਹਵਾ ਦੀ, ਜੋ ਸਰਵ ਵਿਆਪਕ ਹੈ ਤੇ ਹਰ ਜਗ੍ਹਾ ਹਰ ਇੱਕ ਮਨੁੱਖ ਨੂੰ ਮਿਲ ਜਾਂਦੀ ਹੈ। ਦੂਸਰੀ, ਇਸ ਜੀਵਨ ਨੂੰ ਜੀਣ ਦੀ ਲੋੜ ਹੈ ਪਾਣੀ ਦੀ। ਮਹਾਰਾਜ ਬੜੇ ਦੀਰਘਦਰਸ਼ੀ ਸਨ। ਉਹਨਾਂ ਆਨੰਦਗੜ੍ਹ ਦੇ ਕਿਲ੍ਹੇ ਦੇ ਅੰਦਰ ਇੱਕ ਬਾਉਲੀ ਖੁਦਾਈ, ਜਿਹੜੀ ਅੱਜ ਵੀ ਉੱਥੇ ਮੌਜੂਦ ਆ, ਵੀ ਭਾਵੇਂ ਕਿੰਨਾ ਚਿਰ ਲੰਮਾ ਘੇਰਾ ਪਿਆ ਰਹੇ, ਪਰ ਪਾਣੀ ਦੀ ਕਿੱਲਤ ਨਾ ਆਵੇ। ਤੀਸਰੀ, ਇਸ ਜੀਵਨ ਨੂੰ ਜੀਣ ਦੀ ਲੋੜ ਹੈ ਅੰਨ ਦੀ। ਉਹ ਜਿੰਨਾ ਕੁ ਚਿਰ ਸੀ, ਗੁਰੂ ਕੇ ਸਿੱਖ ਛਕਦੇ ਰਹੇ। ਜਦੋਂ ਅੰਨ ਸਮਾਪਤ ਹੋ ਗਿਆ, ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ, ਸਿੱਖਾਂ ਨੇ ਰੁੱਖਾਂ ਦੇ ਪੱਤੇ ਭਰੂ ਭਰੂ ਕੇ ਛਕੇ, ਰੁੱਖਾਂ ਦੀਆਂ ਜੜ੍ਹਾਂ ਨੂੰ ਬਾਲ ਬਾਲ ਕੇ ਛਕਿਆ। ਸ਼ੇਰਾਂ ਦੀ ਕੰਡ ਲਾਉਣ ਵਾਲੇ ਸੂਰਮੇ ਭੁੱਖ ਨੇ ਇੱਕ ਤਰ੍ਹਾਂ ਰੋਲ ਕੇ ਰੱਖ ਦਿੱਤੇ। ਕਈ ਨੀਲੇ ਵਰਗੇ, ਪ੍ਰਸ਼ਾਦੀ ਹਾਥੀ ਵਰਗੇ ਸਤਿਗੁਰਾਂ ਦੇ ਜਾਨਵਰ ਇਸ ਕਿਲ੍ਹੇ ਦੇ ਵਿੱਚ ਮਾਰੇ ਗਏ। ਔਰੰਗਜ਼ੇਬ ਉਹਦੇ ਮੁੰਸ਼ੀ ਇਜਨੀ ਦੀ ਮੋਹਰ ਥੱਲੇ ਇੱਕ ਗੁਰੂ ਗੋਬਿੰਦ ਸਿੰਘ ਨੂੰ ਖਤ ਆਇਆ, ਮੈਨੂੰ ਪਤਾ ਲੱਗਾ ਮੇਰੇ ਨਵਾਬਾਂ ਨੇ ਤੁਹਾਨੂੰ ਬਹੁਤ ਤੰਗ ਕੀਤਾ, ਜੇ ਤੁਸੀਂ ਦੀਨੇ ਕਾਂਗੜ ਦੇ ਮਕਾਮ ਤੇ ਆ ਕੇ ਸੁਲ੍ਹਾ ਦੀ ਗੱਲ ਕਰੋ। ਤੇ ਇੱਕ ਚਿੱਠੀ ਲਾਹੌਰ ਦੇ ਜ਼ਬਰਦਸਤ ਖਾਨ ਵੱਲੋਂ ਗੁਰੂ ਗੋਬਿੰਦ ਸਿੰਘ ਨੂੰ ਆਈ। ਇੱਕ ਚਿੱਠੀ 22 ਧਾਰ ਦਿਆਂ ਰਾਜਿਆਂ ਨੇ ਗੁਰੂ ਗੋਬਿੰਦ ਸਿੰਘ ਨੂੰ ਭੇਜੀ। ਇੱਕ ਚਿੱਠੀ ਸੂਬਾ ਸਰਹੰਦ ਵਜ਼ੀਰ ਖਾਨ ਨੇ ਗੁਰੂ ਗੋਬਿੰਦ ਸਿੰਘ ਨੂੰ ਭੇਜੀ। ਇੱਕ ਚਿੱਠੀ, ਗੁਰੂ ਕੇ ਸਿੱਖੋ, ਨਾਲ ਹੀ ਔਰੰਗਜ਼ੇਬ ਨੇ ਵਜ਼ੀਰ ਖਾਨ ਨੂੰ ਲਿਖ ਦਿੱਤੀ ਵੀ ਜੇ ਕਿਤੇ ਪੀਰੇ ਹਿੰਦ ਮੇਰੀਆਂ ਗੱਲਾਂ ਤੇ ਇਤਬਾਰ ਕਰਕੇ ਅਨੰਦਪੁਰ ਦਾ ਕਿਲ੍ਹਾ ਛੱਡ ਦੇ ਨਾ, ਤੇ ਇਹਨੂੰ ਪੂਰੀ ਤਰ੍ਹਾਂ ਬਰਬਾਦ ਕਰਕੇ ਰੱਖ ਦਿਓ। ਪਰ ਮਹਾਰਾਜ ਦਾ ਸੁਭਾਅ, ਆਉਣ ਵਾਲੀਆਂ ਮੁਸ਼ਕਲਾਂ ਤੋਂ ਮੂੰਹ ਮੋੜ ਲੈਣਾ ਨਹੀਂ ਸੀ। ਉਹ ਇਹਦੀ ਮਕਾਰੀ ਨੂੰ ਜਾਣਦੇ ਸਨ। ਮਹਾਰਾਜ ਨੇ ਜ਼ਿੰਦਗੀ ਵਿੱਚ ਹਰ ਵਿਖੜੇ ਪੈਂਡੇ ਦੀ ਚੋਣ ਉਹਨਾਂ ਹਰ ਚੁਰਾਹੇ ਚੋਂ ਕੀਤੀ ਆ। ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਗੁਰਤਾ ਗੱਦੀ ਸੰਭਾਲੀ ਆ ਨਾ, ਤੇ ਇੱਧਰ ਸਿੱਖਾਂ ਨੇ ਬੜੀ ਖੁਸ਼ੀ ਮਨਾਈ ਆ, ਬੜੇ ਤੋਹਫੇ ਭੇਟ ਕੀਤੇ। ਇੱਕ ਤੋਹਫਾ ਹਿੰਦੁਸਤਾਨ ਦੇ ਸ਼ਕਸ਼ੀ ਬਾਦਸ਼ਾਹ ਵੱਲੋਂ ਗੁਰੂ ਗੋਬਿੰਦ ਸਿੰਘ ਨੂੰ ਭੇਜਿਆ। ਉਹ ਕੀ ਸੀ? ਸ਼ਹੀਦ ਕੀਤਾ ਹੋਇਆ ਸਾਹਿਬ ਗੁਰੂ ਤੇਗ ਬਹਾਦਰ ਮਹਾਰਾਜ ਦਾ ਸੀਸ ਸਤਿਗੁਰਾਂ ਨੇ ਬੜੇ ਅਦਬ ਨਾਲ ਝੋਲੀ ਵਿੱਚ ਰੱਖ ਕੇ, ਤਲਵਾਰ ਦੇ ਕਬਜ਼ੇ ਤੇ ਹੱਥ ਰੱਖ ਕੇ ਗੱਲ ਆਖੀ ਸੀ, ਜਿੰਨਾ ਚਿਰ ਤੱਕ ਤੁਹਾਨੂੰ ਸ਼ਹੀਦ ਕਰਨ ਵਾਲੀ ਜ਼ਾਲਮ ਸਰਕਾਰ ਦਾ ਜ਼ੁਲਮ ਨਾਸ ਨਾ ਹੋ ਜਾਂਦਾ, ਓਨਾ ਚਿਰ ਮੈਂ ਤਲਵਾਰ ਮਿਆਨ 'ਚ ਨਹੀਂ ਕਰੂੰਗਾ। ਇਹ ਸੀ ਉਹਨਾਂ ਦੇ ਵਿਖੜੇ ਪੈਂਡੇ ਦੀ ਚੋਣ। ਸੁਬਹ ਹੋਈ ਤੇ ਆਪਣੀ ਮਾਤਾ, ਮਾਤਾ ਗੁਜਰੀ ਜੀ ਨਾਲ ਉਹਨਾਂ ਨੇ ਸਲਾਹ ਕੀਤੀ, ਮਾਤਾ ਜੀ, ਆਹ ਚਾਰ ਚਿੱਠੀਆਂ ਮੈਨੂੰ ਆਪਣੇ ਦੇਸ਼ ਦਿਆਂ ਰਾਜਿਆਂ ਵੱਲੋਂ ਆਈਆਂ। ਬੇਟਾ, ਇਹ ਕੀ ਆਂਹਦੇ ਆ? ਮਾਤਾ, ਆਂਹਦੇ ਭਈ ਕਿਲ੍ਹਾ ਛੱਡ ਦਿਓ, ਤੁਹਾਡੀ ਸਾਡੀ ਲੜਾਈ ਮੁੱਕ ਜਾਏਗੀ। ਮਾਤਾ ਨੇ ਆਖਿਆ, ਬੇਟਾ, ਲੜਾਈ ਮੁੱਕ ਜਾਣੀ ਕੋਈ ਜ਼ਿੰਦਗੀ ਨਹੀਂ, ਜ਼ਿੰਦਗੀ ਇੱਕ ਸੰਘਰਸ਼ ਹੈ। ਇਹ ਪੰਜ ਭੂਤਕ ਸਰੀਰ ਤੈਨੂੰ ਸੰਘਰਸ਼ ਵਾਸਤੇ ਮਿਲਿਆ। ਮਤ ਸੋਚੋ ਕਿ ਲੜਾਈ ਮੁੱਕੇਗੀ, ਇਹ ਲੜਾਈ ਸਗੋਂ ਹੋਰ ਵਧੇਗੀ, ਕਿਉਂਕਿ ਤੇਰਾ ਵਾਸਤਾ ਉਹਨਾਂ ਬੰਦਿਆਂ ਦੇ ਨਾਲ ਪੈ ਗਿਆ ਜਿਨ੍ਹਾਂ ਦਾ ਧਰਮ ਹੀ ਕੋਈ ਨਹੀਂ ਗਾ। ਮਾਤਾ, ਮੈਂ ਵੀ ਤੁਹਾਡੀ ਇਹ ਰਾਏ ਲੈਣੀ ਚਾਹੁੰਨਾ ਭਈ ਕਿਲ੍ਹਾ ਛੱਡ ਦੇਣਾ ਚਾਹੀਦਾ ਜਾਂ ਨਹੀਂ? ਮਾਤਾ ਨੇ ਕਿਲ੍ਹਾ ਛੱਡਣ ਵਿੱਚ ਰਾਏ ਪ੍ਰਗਟ ਕੀਤੀ। ਸਤਿਗੁਰੂ ਕਹਿਣ ਲੱਗੇ, ਮਾਤਾ ਜੀ, ਮੁਸੀਬਤਾਂ ਹੋਰ ਵਧ ਜਾਣਗੀਆਂ। ਮਾਤਾ ਗੁਜਰੀ ਜੀ ਦੀ ਉਮਰ ਉਸ ਵੇਲੇ ਭੈਣੋ 80 ਵਰ੍ਹੇ ਦੇ ਕਰੀਬ ਸੀ, 80 ਵਰ੍ਹੇ ਦੇ। ਤੇ ਇਸ ਉਮਰ ਦੇ ਵਿੱਚ ਹੋਸ਼ ਹਵਾਸ ਕਾਇਮ ਰਹਿਣੇ, ਠੀਕ ਫੈਸਲੇ ਕਰਨੇ, ਉਹਨਾਂ ਦੀ ਆਤਮਾ ਕਿੰਨੀ ਬਲਵਾਨ ਹੋਏਗੀ। ਵਾਹ। ਤੇ ਆਤਮਾ ਬਲਵਾਨ ਹੋਣ ਦਾ ਕਾਰਨ ਉਹਨਾਂ ਦਾ ਸਿਮਰਨ ਸੀ, ਉਹਨਾਂ ਦਾ ਤਪ ਸੀ। ਵਾਹ। ਮਾਤਾ ਨੇ ਆਖਿਆ, ਬੇਟਾ, ਇਹਨਾਂ ਚਿੱਠੀਆਂ ਪਾਉਣ ਵਾਲਿਆਂ ਦਾ ਇੱਕ ਵਾਰ ਇਮਾਨ ਵੀ ਅਜ਼ਮਾ ਕੇ ਵੇਖ ਲਾ। ਮਹਾਰਾਜ ਜੀ ਨੇ ਪਾਟੇ ਬਸਤਰ, ਟੁੱਟੇ ਛਿੱਤਰ, ਵਾਧੂ ਸਮਾਨ ਗੱਡਿਆਂ ਤੇ ਲੱਦ ਕੇ, ਜਦੋਂ ਮਸਾਲਾਂ ਬੰਨ੍ਹ ਕੇ ਗੱਡੇ ਬਾਹਰ ਤੋਰੇ ਨਾ, ਇਹਨਾਂ ਝੂਠੀਆਂ ਕਸਮਾਂ ਤੋੜ ਕੇ ਉਹਨਾਂ ਗੱਡਿਆਂ ਤੇ ਧਾਵਾ ਬੋਲਤਾ। ਸਤਿਗੁਰੂ ਆਪਣੇ ਸਿੱਖਾਂ ਦੇ ਮੋਢਿਆਂ ਤੇ ਹੱਥ ਰੱਖ ਕੇ ਵਿਖਾ ਰਹੇ ਆ, ਆਹ ਜੇ ਇਹਨਾਂ ਦਾ ਈਮਾਨ, ਆਹ ਜੇ ਇਹਨਾਂ ਦਾ ਧਰਮ, ਪਰ ਇਹਦੇ ਬਾਵਜੂਦ ਵੀ ਕਿਲ੍ਹਾ ਛੱਡ ਦੇਣਾ ਕੋਈ ਮਾਮੂਲੀ ਬਾਤ ਨਹੀਂ ਸੀ। ਮਾਤਾ ਨੇ ਆਖਿਆ, ਬੇਟਾ, ਮੈਂ ਜਾਣਦੀ ਆਂ ਸੱਚ ਨਾਲ ਟਾਕਰਾ ਹੁੰਦਾ ਆਇਆ, ਸੱਚ ਬੋਲਣ ਵਾਲੇ ਸਦਾ ਸੂਲੀਆਂ ਤੇ ਚੜ੍ਹਦੇ ਰਹੇ ਆ, ਸੱਚ ਬੋਲਣ ਵਾਲੇ ਸਦਾ ਕਤਲ ਹੁੰਦੇ ਆਏ ਆ, ਕਿਉਂਕਿ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹਾਦਤ ਦਾ ਕਿੱਸਾ ਉਹਨਾਂ ਦੇ ਸਾਹਮਣੇ ਸੀ। ਮਾਤਾ ਨੇ ਆਖਿਆ, ਬੇਟਾ, ਅਗਰ ਜੇ ਤੂੰ ਕਿਲ੍ਹਾ ਨਾ ਛੱਡੇਂਗਾ ਨਾ, ਇਤਿਹਾਸ ਇਹ ਗੱਲ ਕਹੇਗਾ ਕਿ ਜੇ ਕਿਤੇ ਤੇਗ ਬਹਾਦਰ ਦਾ ਪੁੱਤਰ ਕਿਲ੍ਹੇ ਚੋਂ ਬਾਹਰ ਹੁੰਦਾ ਨਾ, ਤੇ ਇਹਦੀ ਜਵਾਂ ਮਰਦੀ ਵੇਖੀ ਜਾਂਦੀ।
ਵਾਹ ਵਾਹ।
ਬੇਟਾ, ਮੈਂ ਓਦਣ ਪ੍ਰਸੰਨ ਹੋਵਾਂਗੀ ਜਿੱਦਣ ਤੇਰੇ ਕੋਲ ਕੋਈ ਬਹੁਤੀ ਫੌਜ ਨਹੀਂ ਹੋਏਗੀ, ਤੇਰੇ ਕੋਲ ਕੋਈ ਜੰਗ ਦਾ ਸਮਾਨ ਨਹੀਂ ਹੋਏਗਾ, ਤੇਰੇ ਕੋਲ ਕੋਈ ਮਜ਼ਬੂਤ ਕਿਲ੍ਹਾ ਨਹੀਂ ਹੋਏਗਾ, ਤੇ ਜਿੱਦਣ ਤੂੰ ਚੰਦ ਸਾਥੀਆਂ ਦੇ ਨਾਲ ਜ਼ਿੰਦਗੀ ਦੇ ਪਿੜ ਵਿੱਚ ਇਹ ਗੱਲ ਕਹੇਂਗਾ ਕਿ ਸ਼ੁਭ ਕਰਮਨ ਤੇ ਕਬਹੂੰ ਨਾ ਟਰੋ, ਮੈਂ ਓਦਣ ਸਮਝਾਂਗੀ ਮੈਂ ਆਪਣੇ ਬੇਟੇ ਨੂੰ ਆਪਣੇ ਦੁੱਧ ਵਿੱਚੋਂ ਕੋਈ ਸ਼ਕਤੀ ਦਿੱਤੀ ਆ।
ਵਾਹ ਵਾਹ।
ਓਦਣ ਤੇਰੇ ਪਿਤਾ ਦਾ ਖੂਨ ਪਰਖਿਆ ਜਾਏਗਾ। ਮਾਤਾ ਦੇ ਕਹਿਣ ਤੇ ਮਹਾਰਾਜ ਨੇ ਕਿਲ੍ਹਾ ਛੱਡਣ ਦਾ ਫੈਸਲਾ ਕਰ ਲਿਆ। ਚਾਬੀਆਂ ਗੁਰਬਖਸ਼ ਦਾਸ ਮਹੰਤ ਨੂੰ ਸਤਿਗੁਰ ਨੇ ਬੁਲਾ ਕੇ ਦਿੱਤੀਆਂ। ਸਾਡੇ ਤੋਂ ਬਾਅਦ ਇੱਥੇ ਧੂਪ ਬੱਤੀ ਤੁਸੀਂ ਕਰਨੀ ਆ, ਤੁਸੀਂ ਕਦੋਂ ਆਓਗੇ? ਉਸ ਮਹਾਂਪੁਰਸ਼ ਨੇ ਪੁੱਛਿਆ। ਸਤਿਗੁਰੂ ਕਹਿਣ ਲੱਗੇ, ਮੈਂ ਇਸ ਧਰਤੀ ਤੋਂ ਸਦਾ ਵਾਸਤੇ ਜਾ ਰਿਹਾ, ਮੈਂ ਨਹੀਂ ਆਊਂਗਾ ਵਾਪਸ, ਮੇਰਾ ਖਾਲਸਾ ਜ਼ਰੂਰ ਆਏਗਾ। ਸਿੱਖੋ, ਇਹ ਗੱਲਾਂ ਬੜੀਆਂ ਦਿਲ ਹਿਲਾ ਦੇਣ ਵਾਲੀਆਂ ਸਨ।
ਵਾਹ ਵਾਹ।
ਮਹਾਰਾਜ ਉਸ ਪਿਆਰੀ ਨੰਦਾਂ ਦੀ ਪੁਰੀ ਨੂੰ ਛੱਡ ਰਹੇ ਆ, ਜਿੱਥੇ ਉਹਨਾਂ ਦੇ ਬੇਟਿਆਂ ਦੇ ਜਨਮ ਹੋਏ ਆ, ਜਿੱਥੇ ਉਹਨਾਂ ਦੀ ਆਪਣੀ ਪਾਲਣਾ ਪੋਸਣਾ ਹੋਈ ਆ, ਜਿੱਥੇ ਉਹਨਾਂ ਨੇ ਤੀਰ ਚਲਾਉਣੇ ਸਿੱਖੇ ਆ। ਉਸ ਨੰਦਾਂ ਦੀ ਪੁਰੀ ਨੂੰ ਛੱਡ ਰਹੇ ਆ, ਜਿੱਥੇ ਉਹਨਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਦੇ ਥਾਪੜੇ ਲਏ ਆ ਔਰ ਆਪਣੇ ਪਿਤਾ ਦੀ ਸ਼ਹਾਦਤ ਦਾ ਪ੍ਰਣ ਔਰ ਪ੍ਰਤਿਗਿਆ ਵੀ ਆਪਣੀਆਂ ਅੱਖਾਂ ਨਾਲ ਵੇਖੀ ਆ। ਉਸ ਪਿਆਰੇ ਅਨੰਦਪੁਰ ਨੂੰ ਛੱਡ ਕੇ ਛੋਟੇ ਜਿਹੇ ਕਾਫਲੇ ਨਾਲ ਸਤਿਗੁਰੂ ਇਸ ਕਿਲ੍ਹੇ ਵਿੱਚੋਂ ਨਿਕਲਦੇ ਆ। ਗੁਰੂ ਕੇ ਸਿੱਖੋ, ਸਰਸਾ ਦੇ ਕੰਢੇ ਤੇ ਕਿਸ ਤਰ੍ਹਾਂ ਕਲਗੀ ਵਾਲੇ ਪਾਤਸ਼ਾਹ ਦਾ ਪਰਿਵਾਰ ਖੇਰੂ ਖੇਰੂ ਹੋਇਆ। ਵੱਡੇ ਸਾਹਿਬਜ਼ਾਦੇ 40 ਸਿੰਘ ਸਰਸਾ ਨੂੰ ਪਾਰ ਕਰ ਗਏ। ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰੀ ਜੀ, ਇਹ ਗੰਗੂ ਦੇ ਨਾਲ ਪਿੰਡ ਖੇੜੀ ਨੂੰ ਤੁਰ ਗਏ। ਇਹ ਗੱਲਾਂ ਬੜੀਆਂ ਪ੍ਰਚਲਿਤ ਆ, ਕਿਉਂਕਿ ਤੁਸੀਂ ਉਸ ਮਹਾਨ ਸ਼ਹੀਦਾਂ ਦੀ ਧਰਤੀ ਤੇ ਰਹਿੰਦੇ ਜੇ, ਹਰ ਸਾਲ ਉਹਨਾਂ ਦਾ ਜਸ ਸਰਵਣ ਕਰਦੇ ਜੇ। ਇੱਧਰ ਮਾਤਾ ਸੁੰਦਰੀ ਜੀ ਔਰ ਮਾਤਾ ਸਾਹਿਬ ਕੌਰ ਜੀ, ਇਹ ਭਾਈ ਮਨੀ ਸਿੰਘ ਸਾਹਿਬ ਦੇ ਨਾਲ ਦਿੱਲੀ ਨੂੰ ਤੁਰ ਗਏ। 6 ਤੇ 7 ਪੋਹ ਦੀ ਵਿਚਲੀ ਰਾਤ ਨੂੰ ਮਹਾਰਾਜ ਨੇ ਸ੍ਰੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਸੀ। ਅੱਜ 11 ਮਹੀਨੇ ਸਤਿਗੁਰ ਦੇ ਨਾਲੋਂ ਵਿਛੜਿਆਂ ਨੂੰ ਮਾਤਾਵਾਂ ਨੂੰ ਹੋ ਗਏ 11 ਮਹੀਨੇ।
ਵਾਹ।
ਤੇ ਵਿਛੋੜੇ ਦੀ ਘੜੀ ਤੇ ਇੱਕ ਪਲ ਦੀ ਸਹਿਣੀ ਬੜੀ ਔਖੀ ਆ।
ਵਾਹ।
ਉਹਨਾਂ ਮਾਵਾਂ ਨੂੰ ਪੁੱਛੋ ਜਿਨ੍ਹਾਂ ਦੇ ਪੁੱਤ ਪਰਦੇਸ ਰਹਿੰਦੇ ਆ। ਉਹਨਾਂ ਭੈਣਾਂ ਨੂੰ ਪੁੱਛੋ ਜਿਨ੍ਹਾਂ ਦੇ ਵੀਰ ਜ਼ਾਲਮ ਸਰਕਾਰ ਨੇ ਬੜੀ ਬੇਰਹਿਮੀ ਦੇ ਨਾਲ ਕੋਹ ਕੋਹ ਕੇ ਮਾਰੇ ਆ। ਉਹਨਾਂ ਮਾਤਾਵਾਂ ਨੂੰ ਪੁੱਛੋ ਜਿਨ੍ਹਾਂ ਪੁੱਤਾਂ ਦੀਆਂ ਮੰਗਣੀਆਂ ਕੀਤੀਆਂ ਸੀ, ਮਨ ਵਿੱਚ ਵਿਆਹਾਂ ਦੇ ਚਾਅ ਸੀ, ਪਰ ਉਹਨਾਂ ਦਾ ਪਤਾ ਨਾ ਲੱਗਾ। ਵਿਛੋੜੇ ਦਾ ਦੁੱਖ ਉਹ ਦੱਸ ਸਕਦੀਆਂ। ਮਾਤਾ ਸਾਹਿਬ ਕੌਰ ਜੀ, ਜਿਹੜੀ ਕਦੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਰਸ਼ਨਾਂ ਕਰਨ ਤੋਂ ਬਿਨਾਂ ਕਦੀ ਉਹ ਜਲ ਪਾਣੀ ਨਹੀਂ ਸੀ ਛਕਿਆ ਕਰਦੇ, ਜਿੰਨਾ ਚਿਰ ਉਹ ਗੁਰੂ ਗੋਬਿੰਦ ਸਿੰਘ ਦੇ ਦਰਸ਼ਨ ਨਹੀਂ ਸੀ ਕਰ ਲੈਂਦੇ। ਪਰ ਅੱਜ ਮਾਤਾਵਾਂ ਨੂੰ 11 ਮਹੀਨੇ ਸਤਿਗੁਰ ਦੇ ਨਾਲੋਂ ਵਿਛੜੇ ਨੂੰ ਹੋ ਗਏ ਆ। ਮਾਤਾਵਾਂ ਨੇ ਭਾਈ ਮਨੀ ਸਿੰਘ ਨੂੰ ਆਖਿਆ, ਭਾਈ ਮਨੀ ਸਿੰਘ ਜੀ, ਤੁਸੀਂ ਬੜੀ ਭਗਤੀ ਵਾਲੇ ਜੇ, ਤੁਸੀਂ ਬੜੀ ਉੱਚੀ ਸੁਰਤ ਦੇ ਮਾਲਕ ਜੇ, ਤੁਸੀਂ ਅੰਤਰ ਧਿਆਨ ਹੋ ਕੇ ਵੇਖੋ, ਜਿਸ ਤਰ੍ਹਾਂ ਬਾਬਾ ਬੁੱਢਾ ਸਾਹਿਬ ਜੀ ਨੇ ਅੰਤਰ ਧਿਆਨ ਹੋ ਕੇ ਧੰਨ ਗੁਰੂ ਅਮਰਦਾਸ ਜੀ ਨੂੰ ਸੰਨ ਸਾਹਿਬ ਵਿੱਚੋਂ ਪ੍ਰਗਟ ਕੀਤਾ ਸੀ, ਤੁਸੀਂ ਵੀ ਉਸ ਉਪਾਧੀ ਦੇ ਮਾਲਕ ਜੇ, ਤੁਸੀਂ ਵੀ ਅੰਤਰ ਧਿਆਨ ਹੋ ਕੇ ਵੇਖੋ ਵੀ ਸਾਹਿਬ ਕਲਗੀਆਂ ਵਾਲਾ ਪਾਤਸ਼ਾਹ ਕਿੱਥੇ ਆ ਤੇ ਕਦੋਂ ਉਹਨਾਂ ਦਾ ਸਾਨੂੰ ਮਿਲਾਪ ਹੋਏਗਾ। ਇੱਧਰ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਚਮਕੌਰ ਦੀ ਜੰਗ ਜਿੱਤ ਕੇ ਮਾਛੀਵਾੜੇ ਦੇ ਕੌਤਕ ਕਰਦੇ ਹੋਏ ਸ੍ਰੀ ਮੁਕਤਸਰ ਸਾਹਿਬ ਦੁਸ਼ਮਣਾਂ ਨੂੰ ਵੱਡੀ ਹਾਰ ਦੇ ਕੇ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਤੇ ਪਹੁੰਚੇ। ਇੱਧਰ ਮਾਤਾਵਾਂ ਨੂੰ ਬੁਲਾ ਲਿਆ ਗਿਆ, ਭਾਈ ਮਨੀ ਸਿੰਘ ਸਾਹਿਬ ਲੈ ਕੇ ਸ੍ਰੀ ਦਮਦਮਾ ਸਾਹਿਬ ਪਹੁੰਚੇ ਆ। ਜਿਸ ਤਰ੍ਹਾਂ ਆਪ ਸਜ ਬੈਠੇ ਜੇ ਨਾ, ਭਰੀ ਸੰਗਤ ਸੀ। ਸਤਿਗੁਰੂ ਦੀਵਾਨ ਵਿੱਚ ਸਜ ਬੈਠੇ ਸਨ। ਭਾਵੇਂ ਮਾਤਾਵਾਂ ਨੂੰ ਪਤਾ ਲੱਗ ਚੁੱਕਾ ਸੀ ਵੀ ਸਾਡੇ ਪੁੱਤਰ ਸ਼ਹੀਦ ਹੋ ਚੁੱਕੇ ਆ, ਪਰ ਸੰਗਤ ਵੇਖ ਕੇ ਮਾਂ ਦੀ ਮਮਤਾ ਜਾਗ ਪਈ। ਆਖਰ ਗੁਰੂ ਸਾਹਿਬ ਨੂੰ ਪੁੱਛ ਹੀ ਲਿਆ, ਮਹਾਰਾਜ, ਦੋ ਸਾਹਿਬਜ਼ਾਦੇ ਸਾਡੇ ਤੁਹਾਡੇ ਐਸ ਬੰਨੇ ਖਲੋਤੇ ਹੁੰਦੇ ਸੀ, ਦੋ ਐਸ ਬੰਨੇ ਹੁੰਦੇ ਸਨ, ਅੱਜ ਚੌਹਾਂ ਦੇ ਵਿੱਚੋਂ ਇੱਕ ਵੀ ਨਜ਼ਰ ਨਹੀਂ ਆਉਂਦਾ, ਸਾਡੇ ਪੁੱਤ ਕਿੱਥੇ ਆ? ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਫਿਰ ਤੁਹਾਡੇ ਵੱਲੇ ਉਂਗਲ ਕਰਕੇ ਆਖਿਆ ਸੀ, ਇਨ ਪੁੱਤਰਨ ਕੇ ਸੀਸ ਪੇ ਮੈਂ ਵਾਰ ਦਿਏ ਸੁਤ ਚਾਰ, ਚਾਰ ਮੁਆ ਤੋ ਕਿਆ ਹੁਆ, ਜੀਵਤ ਲੱਖ ਹਜ਼ਾਰ। ਵਾਹ। ਆ ਜਿਹੜੇ ਬੈਠੇ ਮੇਰੇ ਜੀਤੇ ਜੁਝਾਰ, ਇਹ ਮੇਰੇ ਜੋਰਾਵਰ ਤੇ ਫਤਿਹ ਸਿੰਘ ਆ। ਮਹਾਰਾਜ ਨੇ ਆਪਣੇ ਪੁੱਤ ਵਾਰ ਕੇ ਤੇ ਸਾਨੂੰ ਆਪਣੇ ਪੁੱਤ ਬਣਾਇਆ ਸੀ।
ਵਾਹ, ਵਾਹ।
ਜੇ ਗੁਰੂ ਗੋਬਿੰਦ ਸਿੰਘ ਨੇ ਆਪਣੇ ਪੁੱਤਰਾਂ ਨੂੰ ਸਾਡੇ ਪੁੱਤਰਾਂ ਵਿੱਚੋਂ ਲੱਭਣਾ ਹੋਵੇ ਤੇ ਕਿੱਥੋਂ ਲੱਭਣਗੇ? ਗੁਰੂ ਕਿਰਪਾ ਕਰੇ। ਮਹਾਰਾਜ ਨੇ ਆਪਣੇ ਪੁੱਤ ਵਾਰ ਕੇ ਸਾਨੂੰ ਆਪਣੇ ਪੁੱਤ ਬਣਾਇਆ ਸੀ। ਭਾਈ ਡੱਲਾ ਦਮਦਮਾ ਸਾਹਿਬ ਦੀ ਧਰਤੀ ਤੇ ਸਾਰਾ ਕੁਝ ਸੁਣੀ ਜਾ ਰਿਹਾ ਸੀ। ਹਉਮੈ ਹਰ ਬੰਦੇ ਦੇ ਅੰਦਰ ਹੈਗੀ ਹੈ। ਆਂਹਦਾ, ਮਹਾਰਾਜ, ਇੰਨੀਆਂ ਤੁਹਾਨੂੰ ਮੁਸੀਬਤਾਂ ਸਹਿਣੀਆਂ ਪਈਆਂ, ਤੁਹਾਡੇ ਪੁੱਤ ਸ਼ਹੀਦ ਹੋ ਗਏ, ਕਿਤੇ ਚਮਕੌਰ ਦੀ ਗੜ੍ਹੀ 'ਚ ਮੈਨੂੰ ਯਾਦ ਕਰਦੇ, ਮੇਰਾ 500 ਜੰਗੀ ਜਵਾਨ ਸੀ, ਕਿਸੇ ਕੋਲ ਸੁਨੇਹਾ ਘੱਲਦੇ ਵੀ ਡੱਲੇ ਨੂੰ ਸੱਦੋ, ਫੇਰ ਵੇਖੋ ਮੈਂ ਦੁਸ਼ਮਣ ਦੇ ਕਿਤਨਾ ਛੱਕੇ ਛਡਾਉਣਾ ਸੀ। ਮਹਾਰਾਜ, ਤੁਸੀਂ ਇੱਕ ਵਾਰ ਤੇ ਮੈਨੂੰ ਯਾਦ ਕਰਦੇ। ਮਹਾਰਾਜ, ਤੁਸੀਂ ਮੈਨੂੰ ਇੱਕ ਵਾਰ ਯਾਦ ਕਰਦੇ, 500 ਜੰਗੀ ਜਵਾਨ, ਬੜੇ ਗੱਤਕੇ ਦੇ ਪਲੇਅਰ ਸੀ, ਤੁਸੀਂ ਮੈਨੂੰ ਇੱਕ ਵਾਰ ਯਾਦ ਕਰਦੇ ਮਹਾਰਾਜ, ਫੇਰ ਵੇਂਹਦੇ ਹੋ।
ਇਹ ਜਿਹੜੀ ਮੈਂ ਆ ਨਾ, ਇਹ ਤੇ ਵੱਡੇ ਵੱਡੇ ਮੁਨੀਆਂ ਤੋਂ ਵੀ ਨਹੀਂ ਮਰੀ। ਮਾਨ ਮੁਨੀ ਮੁਨਵਰ ਗਲੇ, ਮਾਨ ਸਭੇ ਕੋ ਖਾਏ।
ਸਭੇ ਕੋ ਖਾਏ।
ਜਿਹੜਾ ਮਾਨ ਆ ਨਾ, ਇਹ ਬੜਾ ਪ੍ਰਬਲ ਹੈ, ਇਹ ਤੋਂ ਕੋਈ ਬਚ ਸਕਦਾ ਹੈ। ਸਿਆਣੇ ਆਂਹਦੇ ਵੀ ਜੇ ਕਿਤੇ ਕੰਡਾ ਪੈਰ 'ਚ ਵੱਜੇ ਨਾ, ਮੋਟਾ ਕੰਡਾ, ਤੇ ਸੂਈ ਲੈ ਕੇ ਕੱਢ ਲਿਆ ਜਾਂਦਾ, ਤੇ ਜੇ ਕਿਤੇ ਵਿੱਚ ਟੁੱਟ ਜੇ ਨਾ, ਫਿਰ ਬੜਾ ਔਖਾ ਹੋ ਜਾਂਦਾ। ਇਹ ਜਿਹੜੀ ਹਉਮੈ ਦੀ ਬਰੀਕ ਤਾਰ ਆ ਨਾ, ਇਹ ਤੇ ਕਈ ਕਈ ਜਨਮ ਨਹੀਂ ਵਿੱਚੋਂ ਨਿਕਲਦੀ, ਇੱਥੇ ਆ ਕੇ ਬੰਦਾ ਰੁਕ ਜਾਂਦਾ। ਮੈਂ ਹੁੰਦਾ ਤੇ ਆਹ ਕਰ ਦਿੰਦਾ, ਮੈਨੂੰ ਕਿਤੇ ਸੱਦਦੇ ਮੈਂ ਆਹ ਕਰ ਦਿੰਦਾ। ਪਿੱਛੇ ਕੁਝ ਸਿੱਖ ਬੈਠੇ ਸਨ, ਵਿਚਾਰੇ ਕਮਜ਼ੋਰ ਹੀ ਸਨ। ਧਰਮੀ ਬੰਦੇ ਸਰੀਰ ਕਰਕੇ ਕਈ ਵਾਰ ਬਹੁਤੇ ਤਕੜੇ ਨਹੀਂ ਹੁੰਦੇ। ਵਿਚਾਰੇ ਕਮਜ਼ੋਰ ਹੀ ਸਨ, ਕਈਆਂ ਦੇ ਕੱਪੜੇ ਵੀ ਪਾਟੇ ਹੋਏ ਸੀ, ਕਈਆਂ ਦੀਆਂ ਤਲਵਾਰਾਂ ਦੇ ਮਿਆਨ ਵੀ ਟੁੱਟੇ ਹੋਏ ਸੀ। ਪਿਆਰ 'ਚ ਸਤਿਗੁਰਾਂ ਦੇ ਭਿੱਜ ਕੇ ਬੈਠੇ ਸਨ ਤੇ ਡੱਲਾ ਥੋੜ੍ਹਾ ਜਿਹਾ ਪਿਛਾਂਹ ਨੂੰ ਵੇਖ ਕੇ ਤੇ ਹੱਸ ਪਿਆ। ਆਂਹਦਾ, ਮਹਾਰਾਜ, ਤੁਸੀਂ ਮੱਥਾ ਤੇ ਲਾ ਲਿਆ ਔਰੰਗਜ਼ੇਬ ਨਾਲ, ਪਰ ਤੁਸੀਂ ਆਪਣੀ ਫੌਜ ਦਾ ਧਿਆਨ ਨਹੀਂ ਦਿੱਤਾ ਵੀ ਆਹ ਲੜਨਗੇ ਔਰੰਗਜ਼ੇਬ ਨਾਲ। ਮਹਾਰਾਜ, ਤੁਸੀਂ ਆਪਣੀ ਫੌਜ ਦਾ ਖਿਆਲ ਨਹੀਂ ਜੇ ਕੀਤਾ। ਸਤਿਗੁਰ ਨੇ ਵੇਖਿਆ, ਮੇਰੇ ਸਿੱਖਾਂ ਦੀ ਇਹਨੇ ਤੋਹੀਨ ਕਰਤੀ ਆ। ਇੱਕ ਗੱਲ ਚੇਤੇ ਰੱਖਿਓ, ਦੋਵੇਂ ਪਾਸੇ ਪ੍ਰੀਤ ਬਰਾਬਰ ਹੈ। ਗੁਰੂ ਦੀ ਤੋਹੀਨ ਕਦੇ ਸਿੱਖ ਨਹੀਂ ਜੇ ਸਹਾਰਦਾ, ਤੇ ਸਿੱਖ ਦੀ ਤੋਹੀਨ ਕਦੇ ਗੁਰੂ ਨਹੀਂ ਜੇ ਸਹਾਰਦਾ।
ਸੱਚ ਹੈ।
ਮਹਾਰਾਜ ਨੇ ਵੇਖਿਆ, ਇਹਨੇ ਮੇਰੇ ਸਿੱਖਾਂ ਨੂੰ ਮਖੌਲ ਕੀਤਾ, ਅੱਜ ਇਹਨੂੰ ਵਿਖਾ ਕੇ ਘੱਲਣਾ ਵੀ ਸਿੱਖ ਆਂਹਦੇ ਕਿਹਨੂੰ। ਇੰਨਾ ਚਿਰ ਨੂੰ ਮਹਾਰਾਜ ਨੇ ਕੌਤਕ ਕਰਤਾ। ਇੱਕ ਸਿੱਖ ਨੇ ਮਹਾਰਾਜ ਨੂੰ ਆ ਕੇ ਰਫਲ ਭੇਟ ਕੀਤੀ। ਸਤਿਗੁਰੂ ਸ਼ਸਤਰਾਂ ਦੇ ਬੜੇ ਸ਼ੌਕੀਨ ਸਨ।
ਸੱਚ ਹੈ।
ਸ਼ਸਤਰ ਕਿਤੇ ਸਿੱਖ ਕੋਲ ਵੀ ਹੋਣ ਨਾ, ਤੇ ਮਹਾਰਾਜ ਉਹ ਤੇ ਵੀ ਬੜਾ ਖੁਸ਼ ਹੁੰਦੇ ਆ, ਕਿਉਂਕਿ ਸ਼ਸਤਰਾਂ ਨਾਲ ਮੇਰੇ ਸਤਿਗੁਰੂ ਪਿਆਰ ਬੜਾ ਕਰਿਆ ਕਰਦੇ ਸੀ। ਇੱਕ ਪਲੰਘੇ ਤੇ ਸਜਾ ਕੇ ਸਿੰਘਾਂ ਦੇ ਕੋਲੋਂ ਚੌਰ ਸਾਹਿਬ ਦੀ ਸੇਵਾ ਕਰਿਆ ਕਰਦੇ ਸੀ ਸ਼ਸਤਰਾਂ ਦੀ। ਤੇ ਮਹਾਰਾਜ ਨੇ ਆਪਣੇ ਇਹਨਾਂ ਨੂੰ ਪੀਰ ਵੀ ਆਖਿਆ, ਅਸ ਕਿਰਪਾਨ ਖੰਡੋ ਖੜਗ ਤੁਬਕ ਤਵ ਅਰ ਤੀਰ।
ਖੰਡੋ।
ਸਹਿਬ ਸਰੋਈ ਸੈਥੀ ਯਹ ਹਮਾਰੇ ਪੀਰ। ਤੀਰ ਤੂੰ ਹੀ ਸੈਥੀ ਤੂੰ ਹੀ, ਤੂੰ ਹੀ ਤਵਰ ਤਲਵਾਰ। ਨਾਮ ਤਿਹਾਰੋ ਜੋ ਜਪੈ ਭੈ ਸਿੰਧ ਭਵ ਪਾਰ।
ਪਾਰ।
ਇਹ ਮੋਰ ਆਗਿਆ ਸੁਣੋ ਹੇ ਪਿਆਰੇ, ਬਿਨਾ ਕੇਸੰ ਸ਼ਸਤਰੰ ਦੇਉ ਨਾ ਦੀਦਾਰੇ। ਜਦੋਂ ਤੂੰ ਸਾਡੇ ਦਰਸ਼ਨਾਂ ਨੂੰ ਆਵੇਂ ਨਾ, ਤੇਰੇ ਕੋਲ ਕੇਸ ਹੋਣ, ਤੇਰੇ ਕੋਲ ਸ਼ਸਤਰ ਹੋਣ, ਬਿਨਾ ਕੇਸੰ ਸ਼ਸਤਰ।
ਨਰੰਗ ਭੇਡ ਜਾਨੋ, ਕਹੇ ਕਾਨ ਤਾ ਕੋ ਕਿਤੇ ਲੈਸੀ ਦਾਨੋ। ਸ਼ਸਤਰ ਤੋਂ ਬਿਨਾਂ ਬੰਦਾ ਇੱਕ ਭੇਡ ਦੀ ਨਿਆਈ ਹੈ, ਤੇ ਭੇਡ ਨੂੰ ਕੰਨੋਂ ਫੜ ਕੇ ਕੋਈ ਜਿੱਧਰ ਨੂੰ ਮਰਜ਼ੀ ਲੈ ਜੇ। ਮਹਾਰਾਜ ਦੇ ਬਚਨ ਆਉਂਦੇ, ਕਿਰਪਾਨ ਪਾਨ ਧਾਰੀਅੰ ਕਰੋੜ ਪਾਪ ਟਾਰੀਅੰ। ਜਿਹੜੇ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਸ੍ਰੀ ਸਾਹਿਬ ਪਹਿਨਣਗੇ ਨਾ, ਉਹਨਾਂ ਦੇ ਇੱਕ ਨਹੀਂ, ਉਹਨਾਂ ਦੇ ਕਰੋੜਾਂ ਪਾਪ ਟਲ ਜਾਣਗੇ, ਕਰੋੜਾਂ ਪਾਪ। ਤੇ ਹੁਣ ਸਾਨੂੰ ਕਿਰਪਾਨ ਦੀ ਲੋੜ ਕਿੱਦਣ ਪੈਂਦੀ ਆ? ਜਿੱਦਣ ਮੁੰਡੇ ਨੇ ਸਿਹਰੇ ਲਾ ਕੇ ਤੇ ਘੋੜੀ ਤੇ ਬਹਿਣਾ ਹੁੰਦਾ।
ਵਾਹ ਵਾਹ।
ਤੇ ਫਿਰ ਵੇਂਹਦੇ ਕੋਈ ਜੰਗਾਲੀ ਜੰਗੂਲੀ ਕਿਸੇ ਨੁੱਕਰੇ ਪਈ ਕਿ ਨਹੀਂ ਪਈ। ਮੈਂ ਵੇਖਿਆ ਸਾਨੂੰ ਮਹਾਰਾਜ ਨੇ ਗੱਡੀਆਂ ਬੜੀਆਂ ਮਹਿੰਗੀਆਂ ਮਹਿੰਗੀਆਂ ਦਿੱਤੀਆਂ। ਅਸੀਂ 15-15, 20-20, 30-30 ਲੱਖ ਦੀਆਂ ਗੱਡੀਆਂ ਤੇ ਸੈਰ ਕਰਦੇ ਹਾਂ। ਕੋਈ ਰਹਿਤਵਾਨ ਗੁਰੂ ਕਾ ਸਿੱਖ ਹੋਏਗਾ ਜਿਹਦੀ ਗੱਡੀ ਵਿੱਚ ਸਾਹਿਬਾਂ ਦੀ ਸ੍ਰੀ ਸਾਹਿਬ ਜਾਂ ਕੋਈ ਅਗਨ ਸ਼ਸਤਰ ਹੋਏਗਾ। ਨਹੀਂ ਤੇ ਮੈਂ ਵੇਖਿਆ ਪਿੱਛੇ ਭਾਲੂ ਰੱਖਿਆ ਹੁੰਦਾ ਤੇ ਅੱਗੇ ਬਾਂਦਰ ਟੰਗਿਆ ਹੁੰਦਾ। ਉਸ ਤਰ੍ਹਾਂ ਕਹਾਉਣੇ ਅਸੀਂ ਆਪਣੇ ਆਪ ਨੂੰ ਖਾਲਸੇ ਹਾਂ। ਗੁਰੂ ਕੇ ਸਿੱਖੋ, ਮੈਂ ਅੰਮ੍ਰਿਤ ਸੰਚਾਰ ਹੁੰਦਾ ਵੇਖਿਆ ਕਈ ਵਾਰਾਂ ਭੈਣਾਂ ਉਹਨਾਂ ਦੁਕਾਨਾਂ ਵਾਲਿਆਂ ਨਾਲ, ਕਿਰਪਾਨਾਂ ਵਾਲਿਆਂ ਨਾਲ ਲੜਦੀਆਂ ਵੇਖੀਆਂ। 60 ਰੁਪਈਆਂ ਦੀ ਕਿਰਪਾਨ, 100 ਦਾ ਕੀ, ਤੇ ਥੱਲਿਓਂ ਦੇ ਪਾਉਣੀ ਛੋਟੀ ਦੇ ਦਿਓ। ਜੇ ਸੂਟ ਲੈਣਾ ਹੋਵੇ 5000 ਦਾ, 15,000 ਦਾ, 20-20 ਹਜ਼ਾਰ ਨੂੰ ਨਿਪਟ ਜਾਂਦੀਆਂ। ਤੇ ਜੇ ਸ੍ਰੀ ਸਾਹਿਬ ਲੈਣੀ ਤੇ ਸਭ ਤੋਂ ਛੋਟੀ। ਆ ਮੈਂ ਨੌਜਵਾਨਾਂ ਨੂੰ ਵੇਖਿਆ, ਮੋਬਾਈਲ ਇਹ ਟੱਚ ਤੋਂ ਬਿਨਾਂ ਗੱਲ ਨਹੀਂ ਕਰਦੇ। ਤੇ ਸ੍ਰੀ ਸਾਹਿਬਾਂ ਇਹਨਾਂ ਕੋਲ ਵੇਖੋ ਕਿੱਡੀਆਂ ਕਿੱਡੀਆਂ। ਗੁਰੂ ਕਿਰਪਾ ਕਰੇ। ਨਹੀਂ, ਸਾਨੂੰ ਮਹਾਰਾਜ ਨੇ ਸ਼ਸਤਰਧਾਰੀ ਬਣਾਇਆ। ਸ਼ਸਤਰ ਕੇ ਅਧੀਨ ਹੈ ਰਾਜ, ਜੋ ਨਾ ਪਹਿਰੇ ਤਿਸ
ਬਿਗੜੇ ਕਾਜ।
ਉਹਨਾਂ ਦੇ ਕਾਜ ਵਿਗੜਨਗੇ ਜਿਹੜੇ ਕੋਲ ਸ਼ਸਤਰ ਨਹੀਂ ਰੱਖਣਗੇ।
ਵਾਹ ਵਾਹ।
ਤੋ ਮਹਾਰਾਜ ਨੇ ਸ਼ਸਤਰ ਭੇਟ ਕੀਤਾ, ਸਿੱਖ ਨੇ ਬੰਦੂਕ ਭੇਟ ਕੀਤੀ। ਮਹਾਰਾਜ ਬੜੇ ਖੁਸ਼ ਹੋਏ, ਕਹਿਣ ਲੱਗੇ ਵੀ ਚਲਾ ਕੇ ਵੇਖ ਲਈਏ। ਆਂਹਦਾ, ਮਹਾਰਾਜ ਚਲਾਓ। ਸਤਿਗੁਰੂ ਕਹਿਣ ਲੱਗੇ ਵੀ ਸ਼ਸਤਰ ਨੂੰ ਪਰਖ ਲੈਣਾ ਚਾਹੀਦਾ। ਸਤਿਗੁਰੂ ਕਹਿਣ ਲੱਗੇ, ਓ ਡੱਲਿਆ, ਤੂੰ ਬੜਾ ਬਹਾਦਰ, ਤੇਰੇ ਜਵਾਨ ਬੜੇ ਬਹਾਦਰ, ਇੱਕ ਆਪਣਾ ਜਵਾਨ ਲਿਆ ਕੇ ਖੜ੍ਹਾ ਕਰ, ਅਸੀਂ ਗੋਲੀ ਮਾਰ ਕੇ ਵੇਖਣੀ ਵੀ ਬੰਦਾ ਮਾਰਦੀ ਕਿ ਨਹੀਂ ਮਾਰਦੀ। ਡੱਲਾ ਵੇਖ ਕੇ ਘਾਬਰ ਗਿਆ। ਡੱਲੇ ਨੇ ਪਹਿਲੀ ਵਾਰ ਸੁਣਿਆ। ਗੁਰੂ ਕੇ ਸਿੱਖੋ, ਗੁਰੂ ਪਰਚਾ ਉਹ ਪਾਉਂਦਾ ਜਿਹੜਾ ਕਦੇ ਸਿੱਖ ਨੇ ਵੇਖਿਆ ਨਹੀਂ ਹੁੰਦਾ, ਉਹਦੇ ਵਿੱਚੋਂ ਫਿਰ ਲੰਘਣਾ ਹੁੰਦਾ। ਡੱਲੇ ਨੇ ਪਹਿਲੀ ਵਾਰ ਵੇਖਿਆ, ਕੰਬ ਗਿਆ। ਆਂਹਦਾ, ਮਹਾਰਾਜ ਬੰਦਾ ਕਾਹਦੇ ਵਾਸਤੇ? ਸਤਿਗੁਰੂ ਕਹਿਣ ਲੱਗੇ, ਬੰਦਾ ਚਾਹੀਦਾ। ਮਹਾਰਾਜ ਬੰਦਾ ਕਾਹਦੇ, ਉਹਨੂੰ ਬਾਅਦ ਕਾਹਦੇ ਵਾਸਤੇ ਗੋਲੀ ਮਾਰਨੀ ਹੈ? ਸਤਿਗੁਰੂ ਕਹਿਣ ਲੱਗੇ, ਫਿਰ ਪਤਾ ਕਿੱਦਾਂ ਲੱਗੂਗਾ? ਜੇ ਇਹ ਕਿਤੇ ਬੰਦੂਕਾਂ ਕਿਤੇ ਗਾਜਰਾਂ ਚੀਰਨ ਵਾਸਤੇ ਹੁੰਦੀਆਂ, ਇਹ ਬੰਦੇ ਮਾਰਨ ਵਾਸਤੇ ਹੁੰਦੀਆਂ, ਸ਼ਿਕਾਰ ਕਰੀਦਾ ਇਹਨਾਂ ਨਾਲ। ਜੇ ਅੱਜ ਨਾ ਮਾਰਿਆ ਤੇ ਕੱਲ੍ਹ ਨੂੰ ਜੰਗ ਵਿੱਚ ਕਿਸ ਤਰ੍ਹਾਂ ਮਾਰੇਗੀ? ਡੱਲਾ ਆਂਹਦਾ, ਮਹਾਰਾਜ ਕੋਈ ਪੀਪਾ ਖੜ੍ਹਾ ਕਰ ਦਿੰਦੇ ਆਂ। ਸਤਿਗੁਰੂ ਕਹਿਣ ਲੱਗੇ, ਅਸੀਂ ਨਿਸ਼ਾਨੇ ਪੀਪਿਆਂ ਤੇ ਨਹੀਂ ਪਰਖਦੇ। ਜਿਉਂਦਾ ਬੰਦਾ ਸਾਨੂੰ ਚਾਹੀਦਾ, ਸਾਡੀਆਂ ਆਦਤਾਂ ਹੋਰ ਆ।
ਡੱਲਾ ਕੰਬ ਗਿਆ, ਆਂਹਦਾ, ਮਹਾਰਾਜ, ਮੈਂ ਕਰਦਾ ਪਤਾ। ਸਿੱਖੋ, ਕਿਤੇ ਗੁਰੂ ਦਾ ਸਾਹਮਣਾ ਕਰਨਾ ਸੌਖਾ ਆ? ਕੱਚੇ ਪਿੱਲੇ ਪ੍ਰਚਾਰਕ ਕਈ ਗੁਰੂ ਦੀ ਬਾਣੀ ਨੂੰ ਚੈਲੰਜ ਕਰਦੇ ਆ। ਡੱਲੇ ਨੂੰ ਪੁੱਛ ਕੇ ਵੇਖ ਲਓ ਵੀ ਗੁਰੂ ਦੇ ਅਗਾੜੀ ਕਿਤਨਾ ਖਲੋਈਦਾ। ਅਜੇ ਤੇ ਮਹਾਰਾਜ ਤਰਸ ਕਰਦੇ ਵੀ ਇਹ ਕੱਚੇ ਪਿੱਲੇ ਆਪਣੀ ਜ਼ਿੰਦਗੀ ਇਹ ਪਾਸ ਹੀ ਕਰ ਲੈਣ ਚੰਗਾ। ਜੇ ਕਿਤੇ ਨਿਸ਼ਾਨੇ ਪਰਖਣ ਤੇ ਆ ਗਏ ਨਾ, ਤੇ ਅੱਗੇ ਨੇ ਕਿਸੇ ਨੇ ਰੁਕਣਾ ਨਹੀਂ ਫਿਰ।
ਸੱਚ ਹੈ।
ਡੱਲਾ ਗਿਆ, ਆਪਣੇ ਜਵਾਨਾਂ ਨੂੰ ਕਹਿਣ ਲੱਗਾ, ਓ ਮੈਂ ਤੁਹਾਨੂੰ ਵੱਡੀਆਂ ਵੱਡੀਆਂ ਤਨਖਾਹਾਂ ਦਿੰਦਾ ਰਿਹਾ, ਤੁਸੀਂ ਮੇਰੀ ਨੌਕਰੀ ਕਰਦੇ ਰਹੇ ਜੇ। ਇੱਕ ਬੰਦਾ ਚਾਹੀਦਾ। ਉਹਨੇ ਆਖਿਆ, ਕਾਹਦੇ ਵਾਸਤੇ? ਆਂਹਦਾ, ਮਹਾਰਾਜ ਨੂੰ ਕਿਸੇ ਨੇ ਰਫਲ ਭੇਟ ਕੀਤੀ ਤੇ ਮਹਾਰਾਜ ਨੇ ਨਿਸ਼ਾਨਾ ਮਾਰ ਕੇ ਵੇਖਣਾ ਵੀ ਬੰਦੂਕ ਬੰਦਾ ਮਾਰਦੀ ਕਿ ਨਹੀਂ ਮਾਰਦੀ। ਉਹਨਾਂ ਆਖਿਆ, ਓਏ ਤੇਰਾ ਦਿਮਾਗ ਤੇ ਨਹੀਂ ਲੱਗਿਆ ਕਿਤੇ? ਬੰਦਾ ਗੋਲੀ ਦੇ ਅਗਾੜੀ ਖਲਾਰ ਕੇ ਮਾਰਨਾ ਉਹਨੂੰ? ਉਹ ਜੰਗ ਵਿੱਚ ਲੜ ਕੇ ਮਰਨਾ ਕੋਈ ਹੋਰ ਮਾਇਨਾ ਰੱਖਦਾ। ਓਏ ਇਸ ਤਰ੍ਹਾਂ ਬੰਦੂਕ ਦੇ ਅਗਾੜੀ ਖਲੋ ਜਾਣਾ, ਇਹੋ ਜਿਹੀ ਨਿਆਈ ਮੌਤ ਤੇ ਅਸੀਂ ਨਹੀਂ ਮਰਨਾ, ਆਹ ਪਈ ਤੇਰੀ ਨੌਕਰੀ। ਇਹ ਤੇ ਤਨਖਾਹਾਂ ਲੈਣੀਆਂ ਦੁਨਿਆਵੀ ਰੀਤਾਂ ਸਿੱਖੋ, ਇਹ ਨੌਕਰੀ ਤੇ ਸਿਰ ਦੇ ਕੇ ਮਿਲਦੀ ਆ।
ਅੱਛਾ।
ਡੱਲਾ ਤੁਰਿਆ ਆ ਰਿਹਾ ਖਾਲੀ ਹੱਥ, ਨਿੰਮੋ ਝੂਣਾ। ਸਤਿਗੁਰੂ ਕਹਿਣ ਲੱਗੇ, ਡੱਲਿਆ, ਸਾਡੀ ਕਿਤੇ ਬੰਦੂਕ ਠੰਡੀ ਨਾ ਹੋ ਜੇ, ਇਸ ਤੋਂ ਪਹਿਲੋਂ ਕਿਸੇ ਨੂੰ ਖੜਿਆ ਕਰ ਦੇ। ਆਂਹਦਾ, ਮਹਾਰਾਜ, ਉਹ ਤੇ ਸਾਰੇ ਮੁੱਕਰ ਗਏ। ਮਹਾਰਾਜ ਕਹਿਣ ਲੱਗੇ, ਓ ਤੂੰ ਤੇ ਆਹਨਾ ਸਾਂ ਚਮਕੌਰ ਦੀ ਗੜ੍ਹੀ 'ਚ ਮੈਨੂੰ ਯਾਦ ਕਰਦੇ ਤੇ ਮੈਂ ਆਹ ਕੁਝ ਕਰਨਾ, ਓਏ ਆਹ ਤੇਰੇ ਬੰਦੇ। ਮਹਾਰਾਜ, ਕੀ ਕਰਾਂ, ਸਾਰੇ ਮੁੱਕਰ ਗਏ। ਸਤਿਗੁਰੂ ਕਹਿਣ ਲੱਗੇ, ਉਹ ਮੁੱਕਰ ਗਏ, ਤੂੰ ਤੇ ਨਹੀਂ ਨਾ ਮੁੱਕਰਿਆ। ਗੋਲੀ ਜਿਹੜੀ ਹੈ ਨਾ, ਉਹ ਸਿਪਾਹੀ 'ਚ ਸਰਦਾਰ 'ਚ ਕੋਈ ਫਰਕ ਨਹੀਂ ਸਮਝਦੀ। ਡੱਲਿਆ, ਫਿਰ ਤੂੰ ਅਗਾੜੀ ਖਲੋ ਜਾ। ਆਓ ਰਹੋ ਵਿਚਾਰ, ਅੱਗੇ ਜਾਈਏ। ਜਿਸ ਵੇਲੇ ਡੱਲੇ ਨੇ ਵੇਖਿਆ ਤੇ ਹੱਥ ਪੈਰ ਕੰਬੀ ਜਾ ਰਹੇ ਆ। ਸਤਿਗੁਰ ਪਾਤਸ਼ਾਹ ਮਹਾਰਾਜ ਦੇ ਸਾਹਮਣੇ ਖਲੋਣਾ, ਡੱਲਾ ਥਿੜਕ ਗਿਆ। ਉਧਰੋਂ ਧੂੰਆਂ ਨਿਕਲ ਰਿਹਾ ਸੀ, ਤੋੜੇ ਵਾਲੀਆਂ ਬੰਦੂਕਾਂ ਹੁੰਦੀਆਂ ਸੀ, ਧੂੰਆਂ ਨਿਕਲ ਰਿਹਾ ਸੀ। ਡੱਲੇ ਨੇ ਵੇਖਿਆ ਵੀ ਇਹਨੇ ਹੁਣ ਭੱਜਿਆਂ ਵੀ ਨਹੀਂ ਜਾਣ ਦੇਣਾ ਤੇ ਖਲੋਤਿਆਂ ਵੀ ਮਾਰ ਦੇਗਾ। ਇੱਕ ਸਿਆਣਿਆਂ ਦੀ ਕਹਾਵਤ ਆ, ਘੜੀ ਦੀ ਬੇਸ਼ਰਮੀ ਤੇ ਚੌਂ ਪਹਿਰਾਂ ਦਾ ਆਰਾਮ। ਡੱਲਾ ਤਗੜਾ ਹੋ ਕੇ ਵੇਰ ਗਿਆ, ਆਂਹਦਾ, ਮਹਾਰਾਜ, ਇਸ ਤਰ੍ਹਾਂ ਮੇਰੇ ਕੋਲ ਨਹੀਂ ਜੇ ਮਰਿਆ ਜਾਣਾ, ਮੌਤ ਤੋਂ ਬੜਾ ਡਰ ਲੱਗਦਾ ਜੀ।
ਓਹੋ।
ਸਤਿਗੁਰੂ ਕਹਿਣ ਲੱਗੇ, ਫੇਰ ਉਹ ਪਿੱਛੇ ਹੋ ਕੇ ਖਲੋ ਜਾ, ਤੈਨੂੰ ਅਜੇ ਜੋੜੇ ਝਾੜਨ ਦੀ ਲੋੜ ਆ।
ਓਹੋ।
ਸਿੱਖਾਂ ਨੂੰ ਵੇਖ ਕੇ ਮਖੌਲ ਨਹੀਂ ਕਰੀਦਾ ਹੁੰਦਾ। ਤੈਨੂੰ ਪਤਾ ਨਹੀਂ ਇਹਨਾਂ ਪਾਟਿਆਂ ਕੱਪੜਿਆਂ ਵਾਲੇ ਦੇ ਵਿੱਚ ਕੀ ਆ। ਤੇ ਜੇ ਤੂੰ ਵੇਖਣਾ ਨਾ ਤੇ ਬਾਹਰ ਚਲੇ ਜਾ, ਇੱਕ ਸਿੱਖਾਂ ਦਾ ਛਾਉਣਾ ਈ, ਜਾ ਕੇ ਕਿਤੇ ਇੱਕ ਸਿੱਖ ਨੂੰ ਆਖ ਦੀਂ ਵੀ ਗੁਰੂ ਸਾਹਿਬ ਨੇ ਰਫਲ ਪਰਖਣੀ ਆ, ਤੇ ਉਸ ਤੋਂ ਬਾਅਦ ਤੂੰ ਫਿਰ ਆਪਣੀਆਂ ਅੱਖਾਂ ਨਾਲ ਸਭ ਕੁਝ ਵੇਖ ਲਈਂ। ਡੱਲਾ ਬਾਹਰ ਗਿਆ, ਦੋ ਸਿੱਖ ਭਾਈ ਵੀਰ ਸਿੰਘ ਤੇ ਧੀਰ ਸਿੰਘ, ਪਿਓ ਪੁੱਤ ਈ ਸਨ। ਉਹਨਾਂ ਦਾ ਸਥਾਨ ਦਮਦਮਾ ਸਾਹਿਬ ਦੀ ਧਰਤੀ ਤੇ ਬਣਿਆ ਹੋਇਆ। ਦਵੇਂ ਦਸਤਾਰਾਂ ਸਜਾ ਰਹੇ ਸਨ। ਡੱਲੇ ਨੇ ਆਖਿਆ ਵੀ ਮਹਾਰਾਜ ਨੇ ਰਫਲ ਪਰਖਣੀ ਆ ਤੇ ਗੋਲੀ ਮਾਰ ਕੇ ਵੇਖਣੀ, ਤੇ ਇੱਕ ਸਿੰਘ ਨੂੰ ਸਤਿਗੁਰ ਨੇ ਆਪਣੇ ਦਰਬਾਰ 'ਚ ਬੁਲਾਇਆ। ਅੱਧੀਆਂ ਦਸਤਾਰਾਂ ਬੱਧੀਆਂ ਸੀ ਤੇ ਅੱਧੀਆਂ ਹੱਥ 'ਚ ਫੜੀਆਂ ਸੀ। ਸਿੱਧਾ ਦੌੜ ਕੇ ਗੁਰੂ ਮਹਾਰਾਜ ਦੇ ਦਰਬਾਰ 'ਚ ਆ ਕੇ ਛਾਤੀਆਂ ਤਾਣ ਕੇ ਖਲੋ ਗਏ। ਸਤਿਗੁਰਾਂ ਦੇ ਹੱਥਾਂ ਵਿੱਚ ਰਫਲ ਸੀ। ਇੱਕ ਪਿਛਲਾ ਸਿੱਖ ਅਗਲੇ ਨੂੰ ਧੱਕਾ ਮਾਰ ਕੇ ਪਿੱਛੇ ਕਰ ਰਿਹਾ ਤੇ ਪਿਛਲਾ ਫਿਰ ਅਗਲੇ ਨੂੰ ਧੱਕਾ ਮਾਰ ਕੇ ਪਿੱਛੇ ਕਰਨ ਦਾ। ਉਹ ਆਂਹਦਾ, ਪਹਿਲੋਂ ਆਵਾਜ਼ ਮੈਂ ਸੁਣੀ ਸੀ। ਉਹ ਆਂਹਦਾ, ਪਹਿਲੋਂ ਆਵਾਜ਼ ਮੈਂ ਸੁਣੀ ਸੀ, ਗੋਲੀ ਅੱਗੇ ਮੈਂ ਖਲੋਣਾ। ਜਦੋਂ ਸਤਿਗੁਰ ਨੇ ਝਗੜਦਿਆਂ ਨੂੰ ਵੇਖਿਆ ਤੇ ਥੋੜ੍ਹੀ ਜਿਹੀ ਨਾਲੀ ਤਾਂਹ ਕਰਕੇ ਤੇ ਘੋੜਾ ਦੱਬਤਾ। ਦਵੇਂ ਖਲੋਤੇ ਆ।
ਸਤਿ ਸ੍ਰੀ ਅਕਾਲ।
ਇਹ ਹੈ ਸਿੱਖੀ ਦੀ ਪਰਿਭਾਸ਼ਾ। ਦਵੇਂ ਖਲੋਤੇ ਆ ਨੀਵੀਆਂ ਪਾ ਕੇ। ਸਤਿਗੁਰੂ ਤਖਤ ਤੋਂ ਉਤਰ ਕੇ ਤੇ ਥੱਲੇ ਆ ਗਏ। ਸਿੱਖੋ, ਜਦੋਂ ਕੋਈ ਸਿੱਖ ਗੁਰੂ ਨਾਲ ਆਪਣਾ ਪਿਆਰ ਨਿਭਾਉਂਦਾ ਨਾ, ਗੁਰੂ ਫਿਰ ਤਖਤ ਛੱਡ ਕੇ ਸਿੱਖ ਦੇ ਕੋਲ ਫਰਸ਼ ਤੇ ਆ ਜਾਂਦੇ ਆ। ਮਹਾਰਾਜ ਨੇ ਦਵਾਂ ਨੂੰ ਗਲਵੱਕੜੀ 'ਚ ਲੈ ਲਿਆ। ਦਵਾਂ ਨੇ ਮੋਢਿਆਂ ਦੇ ਨਾਲ ਸਿਰ ਲਾਏ ਹੋਏ ਆ। ਸਤਿਗੁਰੂ ਕਹਿਣ ਲੱਗੇ, ਸਿੱਖੋ, ਤੁਸੀਂ ਧੰਨ ਜੇ। ਕਹਿਣ ਲੱਗੇ, ਮਹਾਰਾਜ, ਕੋਈ ਗਲਤੀ ਹੋ ਗਈ ਸੀ, ਕਿਤੇ ਗੋਲੀ ਸਿੱਧੀ ਵੱਜ ਜਾਂਦੀ। ਮਹਾਰਾਜ ਕਹਿਣ ਲੱਗੇ, ਨਹੀਂ ਸਿੱਖੋ, ਤੁਸੀਂ ਮੌਤ ਵਿੱਚੋਂ ਲੰਘ ਗਏ ਜੇ। ਡੱਲਾ ਵੇਖ ਕੇ ਤੇ ਮਹਾਰਾਜ ਦੇ ਚਰਨਾਂ ਤੇ ਢਹਿ ਪਿਆ। ਹੈਰਾਨ ਹੋ ਰਿਹਾ, ਓਏ ਕਿਸ ਮਿੱਟੀ ਦੇ ਬਣੇ ਹੋਏ ਆ ਜਿਨ੍ਹਾਂ ਦੇ ਅੰਦਰ ਜਰਾ ਵੀ ਮੌਤ ਦਾ ਭੈ ਨਹੀਂ। ਡੱਲਾ ਸਤਿਗੁਰਾਂ ਦੇ ਚਰਨਾਂ 'ਚ ਢਹਿ ਕੇ ਮਾਫੀਆਂ ਮੰਗਣ ਲੱਗ ਪਿਆ। ਸਤਿਗੁਰੂ ਕਹਿਣ ਲੱਗੇ, ਡੱਲਿਆ, ਜਿਨ੍ਹਾਂ ਨੂੰ ਤੂੰ ਆਹਨਾ ਸਾਂ ਵੀ ਇਹ ਔਰੰਗਜ਼ੇਬ ਦਾ ਕੀ ਵਿਗਾੜਨਗੇ, ਡੱਲਿਆ, ਇਹੋ ਹੀ ਸੀ ਜਿਨ੍ਹਾਂ ਦੀ ਗਿਣਤੀ ਚਮਕੌਰ ਦੀ ਗੜ੍ਹੀ ਵਿੱਚ 40 ਸੀ, ਜਿਨ੍ਹਾਂ ਨੇ ਠੰਡੀਆਂ ਰਾਤਾਂ 'ਚ ਵੀ ਮੇਰਾ ਸਾਥ ਨਹੀਂ ਛੱਡਿਆ।